ਤੇ ਕਿੰਨਾ ਕੋ ਨਸ਼ੇ ਦੀ ਗੱਲ ਕਰੀ ਕਿੰਨਾ ਹੋ ਗਿਆ ਬਹੁਤ ਜ਼ਿਆਦਾ ਹੋਇਆ ਪਿਆ ਜਿੰਨਾ ਨਸ਼ਾ ਉਹਨਾਂ ਦਾ ਆਟਾ ਨਹੀਂ ਮਿਲਦਾ ਜਿੰਨਾ ਉਹਨਾਂ ਆਟਾ ਨਹੀਂ ਮਿਲਦਾ ਜਿੰਨਾ ਨਸ਼ਾ ਮਿਲਦਾ ਸਾਡੇ ਵਸਤੀ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ ਪੂਰੀ ਤਰ੍ਹਾਂ ਕਿ ਕੋਈ ਵੀ ਬੱਚਾ ਸਾਡਾ بچਿਆ ਨਹੀਂ ਹੈਗਾ ਸਾਰੇ ਬੱਚੇ 17-17 ਸਾਲ ਦੇ 16-16 ਸਾਲ ਦੇ ਨਸ਼ਾ ਕਰਕੇ ਉੱਥੇ ਹਸਪੀਟਲ ਦੇ ਵਿੱਚ ਵਸਤੀ ਚ ਲਈ ਜਾਂਦੇ ਨੇ ਵਸਤੀ ਚ ਜੇ ਅਸੀਂ ਕਹਿੰਨੇ ਆ ਸਾਨੂੰ ਕਹਿੰਦੇ ਤੁਹਾਡੇ ਘਰ ਆ ਕੇ ਗੋਲੀਆਂ ਮਾਰ ਕੇ ਤੁਹਾਨੂੰ ਮਾਰ ਚਾਹਾਂਗੇ ਸਾਨੂੰ ਧਮਕੀਆਂ ਦਿੰਦੇ ਨੇ ਨਸ਼ੇ ਵਾਲੇ ਸਾਨੂੰ ਆ ਕੇ ਘਰਾਂ ਦੇ ਵਿੱਚ ਘੁਸ ਕੇ ਮਾਰਦੇ ਆ ਤੇ ਕਿੰਨਾ ਕੋ ਨਸ਼ੇ ਦੀ ਗੱਲ ਕਰੀ ਕਿੰਨਾ ਹੋ ਗਿਆ ਬਹੁਤ ਜ਼ਿਆਦਾ ਹੋਇਆ ਪਿਆ ਜੀ ਨਸ਼ਾ ਉਹਨਾਂ ਦਾ ਆਟਾ ਨਹੀਂ ਮਿਲਦਾ ਉਹਨਾਂ ਆਟਾ ਨਹੀਂ ਮਿਲਦਾ ਜਿੰਨਾ ਨਸ਼ਾ ਮਿਲਦਾ ਨਸ਼ਾ ਕਿਹੜਾ ਕਿਹੜਾ ਇੱਥੇ ਮਿਲਦਾ ਚਲਦਾ ਚਿੱਟਾ दारू ਦਾਜਾ ਸਭ ਕੁਝ ਵਿਕੀ ਜਾਂਦਾ ਉੱਥੇ ਟੀਕੇ ਗੋਲੀਆਂ ਸਭ ਕੁਝ ਵਿਕੀ ਜਾ ਰਿਹਾ ਬਸ ਚੱਲਦਾ ਆਵਾਰ ਹੋ ਰਹੀਆਂ ਨੇ ਸਾਡੇ ਗੋਲ ਬਾਗ ਆ ਕੇ ਤੁਸੀਂ ਸਾਰੀਆਂ ਮਾਵਾਂ ਤੋਂ ਪੁੱਛ ਸਕਦੇ ਜੇ ਸਾਨੂੰ ਇਨਸਾਫ ਦਿੱਤਾ ਜਾਏ ਨਸ਼ਾ ਬੰਦ ਕੀਤਾ ਜਾਏ ਕロナ ਬਾਗ ਹੈ ਜੀ ਲੜਕੇ ਮੇਰੇ ਦਾ ਨਾਮ ਗੋਰਾ ਹੈ ਸਵੇਰੇ 10 ਵਜੇ ਘਰੋਂ ਲ ਗਿਆ 10 ਵਜੇ ਤੋਂ ਅੱਗੇ ਗੱਬਰ ਨੇ ਬਹਾ ਲਿਆ ਸਕੂਟਰੀ ਤੇ ਇਹ ਲੈ ਗਿਆ ਉਹਨੂੰ ਸਾਨੂੰ ਨਹੀਂ ਪਤਾ ਕਿੱਥੇ ਲੈ ਗਿਆ ਕਿੱਥੇ ਨਹੀਂ ਲੈ ਗਿਆ ਰਾਤ ਦੇ 9 9:30 ਵਜੇ ਦੇ ਕਰੀਬ ਸਾਡੇ ਘਰੇ ਲੈ ਕੇ ਆਇਆ ਉਹਦੇ ਉੱਤੇ दारू ਪਲਟੀ ਹੋਈ ਏ दारू ਉਹ ਪੀਂਦਾ ਨਹੀਂ ਸੀਦਾ ਨਾ ਅੰਡਾ ਖਾਂਦਾ ਸੀਦਾ ਸਾਨੂੰ ਨਹੀਂ ਪਤਾ ਇਹ ਗੱਬਰ ਵੇਚਦਾ ਚਿੱਟਾ ਸਾਨੂੰ ਨਹੀਂ ਪਤਾ ਇਹਨੇ ਕੀ ਖਵਾਇਆ ਮੁੰਡੇ ਨੂੰ ਕੀ ਨਹੀਂ ਖੋਇਆ ਰਾਤ ਆਪੇ ਹੀ ਲਿਆਇਆ ਸਾਡੇ ਘਰੇ ਉਸ ਤੋਂ ਬਾਅਦ ਜੂਨ ਚੱਕ ਕੇ ਆਪੇ ਕਹਿੰਦਾ ਇਹਨੂੰ ਮੈਂ ਦਾਖਲ ਕਰਾ ਦਾਨਾ ਦਵਾਈ ਦਵਾ ਕੇ ਲਿਆਣਾ ਆਪੇ ਲੈ ਗਿਆ ਅਸੀਂ ਇਹਦੇ ਮਗਰ ਗਏ ਆ ਸਾਨੂੰ ਕਿਤੇ ਨਹੀਂ ਲੱਭਾ 11 ਵਜੇ ਤੇ ਕਰੀਬ ਅਸੀਂ ਕੁਝ ਘਰੇ ਆ ਗਏ ਆ 12 ਵਜੇ ਕੁਝ ਮਿੰਟ ਤੇ ਸਾਡੇ ਘਰੇ ਲੈ ਕੇ ਆਇਆ ਸਾਡੇ ਘਰੇ ਪਾ ਗਿਆ ਕਹਿੰਦਾ ਇਹਨੂੰ ਦਵਾਈ ਦਵਾ ਲੈਂਦੀ ਇਹ दारू ਦਾ ਨਸ਼ਾ दारू ਪੀਤੀ ਹੋਈ ਹੈ दारू ਇਹਦੀ ਉੱਤਰ ਜੈਦੀ ਇਹ ਹੋ ਜਾਦਾ ਠੀਕ ਹੈ ਪਾਣੀ ਪੁਣੀ ਪੀਈ ਜਾ ਜੀ ਅਸੀਂ ਪਾਣੀ ਧਾਣੀ ਪੀਈ ਗਏ 3 ਵਜ ਕੇ ਕੁਛ ਮਿੰਟ ਹੋਏ ਸੀਦੇ ਉਦੋਂ ਇਹ ਪੂਰਾ ਹੋ ਗਿਆ ਕੀ ਲੱਗਦਾ ਕੋਈ ਚਿੱਟਾ ਵਗੈਰਾ ਕੋਈ ਨਸ਼ਾ ਚਿੱਟਾ ਹੋਇਆ ਨਹੀਂ ਜੀ ਕੁਛ ਨਹੀਂ ਸਾਨੂੰ ਨਹੀਂ ਜੀ ਪਤਾ ਇਹਨੇ ਕੀ ਖੋਇਆ ਚਿੱਟਾ ਪਿਆਇਆ ਕੀ ਉਸ ਨੂੰ ਕੁਛ ਖੋਇਆ ਸਾਨੂੰ ਨਹੀਂ ਪਤਾ ਇਹਨੇ ਕੀ ਕੁਛ ਕੀਤਾ ਟੀਕਾ ਲਵਾਇਆ ਵੀ ਕੀ ਕੀਤਾ ਟੀਕਾ ਇਹ ਆਪ ਵੀ ਮੁੰਡਿਆਂ ਨੂੰ ਵੇਚਦਾ ਹੈ ਇਹ ਆਪ ਘਰ ਘਰ ਕੇ ਮੁੰਡਿਆਂ ਨੂੰ ਟੀਕੇ ਲਾਉਂਦਾ ਤੋਂ ਸਾਨੂੰ ਨਹੀਂ ਇਹਨੇ ਪਤਾ ਵੀ ਇਹਨੇ ਟੀਕਾ ਲਾਤਾ ਹੈ ਕੋਈ ਹੋਰ ਚੀਜ਼ ਖਵਾਤੀ ਬਹੁਤ ਜਰੇਲੀ ਚੀਜ਼ ਖਵਾਤੀ ਹੈ ਉਮਰ ਹੈ ਗਈ ਸੀ ਜੀ 19 ਸਾਲ ਦੇ ਕਰੀਬ ਹੈ ਗਈ ਸੀ ਜੀ ਕੰਮ ਕਰ ਕੀ ਕਰਦੇ ਹੋ ਸ਼ਾਮ ਦਿਹਾੜੀ ਮੰਜੂਰੀ ਜੀ ਹੁਣ ਕੀ ਕਰਦੇ ਹੋ ਹੁਣ ਮੰਗ ਕਰਨੇ ਸਾਡਾ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ ਇਹਦੇ ਜੋ ਕਾਨੂੰਨੀ ਕਾਰਵਾਈ ਬੰਦੀ ਉਹ ਇਹਨੂੰ ਇਹਨੂੰ ਸਜ਼ਾ ਮਿਲਣੀ ਚਾਹੀਦੀ ਏ ਸਾਨੂੰ ਕੋਈ ਮੱਲੇ ਦੇ ਬੱਚੇ ਨਸ਼ਾ ਬੰਦ ਹੋਣਾ ਚਾਹੀਦਾ ਲੋਕਾਂ ਦੇ ਬੱਚੇ ਨਿੱਕੇ ਨਿੱਕੇ ਸਾਨੂੰ ਵੀ ਵੇਖ ਕੇ ਸਾਡੇ ਨਾਲ ਜਿਵੇਂ ਹੋਈ ਉਸ ਤਰ੍ਹਾਂ ਕਿਸੇ ਨਾਲ ਨਾਲ ਰੱਬ ਕਰੇ ਇਹਦੇ ਪਾਬੰਦੀ ਕੀਤੀ ਜਾਏ ਨਸ਼ਾ ਮਹੱਲੇ ਦੇ ਵਿੱਚੋਂ ਬੰਦ ਕਰਾਇਆ ਜਾਏ ਬਸ ਸਾਡੀ ਇਹ ਫਰਿਆਦ ਹੈ ਸਾਡਾ ਸਾਨੂੰ ਇਨਸਾਫ ਦਵਾਇਆ ਜਾਏ ਮੈਂ ਨਾ ਤਿੰਨ ਨਾਮ ਕੀ ਤੁਹਾਡਾ ਤਿੰਨ ਨਾਮ ਕਿ ਨਸ਼ਾ ਮੇਰੇ ਨਾਲ ਸੀ ਦੋਏ ਜੀ ਕਿੰਨਾ ਕ ਨਸ਼ਾ ਜਿਹੜਾ ਇਹਨੂੰ ਜੁਆ ਕਰਿਆ ਉਧਰ ਨਸ਼ਾ ਬਹੁਤ ਵੇਖਦਾ ਉਧਰ ਸ਼ਰਾਬ ਵੇਚੀ ਜਾਂਦੇ ਨੇ ਉੱਤਤਾ ਵੇਚੀ ਜਾਂਦੇ ਨੇ ਉਧਰ ਟੀਕੇ ਪਰ ਪਰ ਵੇਚੀ ਜਾਂਦੇ ਨੇ ਤੇ ਸਾਨੂੰ ਇਹ ਹੀ ਗਪਰੀ 10 ਵਜੇ ਲੈ ਗਿਆ ਹੈ ਤੇ ਰਾਤ ਨੂੰ ਵਾਵਾ ਨੇਰੇ ਪਹਿਲੇ ਆਇਆ ਏ ਉੱਤੇ ਇਹਦੇ ਸ਼ਰਾਬ ਡੋਲ ਦਿੱਤੀ ਏ ਇਹਨੇ ਸ਼ਰਾਬ ਪੀਤੀ ਘਰ ਤੇ ਜਿੰਗ ਨੂੰ ਕਹਿ ਗਿਆ ਏ ਕਿ ਇਹਨੂੰ ਪਾਣੀ ਧਾਣੀ ਪਿਆਜ ਦੇ ਦੀ ਵੇਖ ਭੱਜ ਤਰਿਆ ਜੇ ਉਹ ਚਲੇ ਪਾਣੀ ਪੂਣੀ ਪਿਆਈ ਗਏ ਨੇ ਉੱਤੇ ਸ਼ਰਾਬ ਡੋਲੀ ਗੁੰਡਾ ਕਰਦੀ ਬਹੁਤ ਹੁੰਦੀ ਇੱਕ ਦੂਜੇ ਦੇ ਗੱਲ ਬਹੁਤ ਪੈਂਦੇ ਨੇ ਉੱਥੇ ਬਹੁਤ ਕੰਮ ਖਰਾਬ ਹਾਂ ਗੱਲ ਗੱਲ ਦੇ ਪਿਸਤੌਲ ਕੱਢ ਲੈਂਦੇ ਹੈ ਪਿਸਤੌਲ ਕਿੱਥੋਂ ਲੈ ਆਉਂਦੇ ਨੇ ਜੀ ਮਿੱਟੋ ਮਿੱਟ ਗਰੀਬਾਂ ਦੀ ਰੋਟੀ ਪੂਰੀ ਨਹੀਂ ਲੈਂਦੀ ਉਹ ਮੁੰਡੇ ਦੀ ਜਿਹੜੀ ਮੌਤ ਹੋਈ ਹੈ ਇਹਦਾ ਸਾਨੂੰ ਕੋਈ ਪਰਿਵਾਰ ਹਾਂਜੀ ਨਸ਼ੇ ਨਾਲ ਉਹਨੇ ਜੀ ਆਦੀ ਵੇਲੀ ਦੇ ਵਿੱਚ ਇਹਨੂੰ ਖਾਇਆ ਪਿਆਇਆ ਹਾਂ ਸਾਰਾ ਕੁਝ ਉਹਨੇ ਕੀਤਾ ਮੁੰਡੇ ਨੇ ਮੰਗ ਕਰਦੇ ਹਾਂਜੀ ਸਾਫ਼ ਮੰਗ ਕਰ ਮੰਗਾ ਸੀ ਇਹ ਆਣਿਆ ਕਿ ਨਸ਼ਾ ਬੰਦ ਹੋ ਜਾਏ ਆਪਾਂ ਨਾਲ ਇਸ ਸਮੇਂ ਤੋਂ ਜਿਹੜੀ ਨਿੱਕੀ ਪਨੀਰੀ ਹੈ ਉਹਨਾਂ ਦਾ ਬਚਾਅ ਹੋ ਜਾ ਹਾਂ